ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦਾ ਮੁੱਦਾ ਇਸ ਵੇਲੇ ਹਰੇਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਹੈ। ਕਿਸਾਨ ਧਰਨੇ ਤੇ ਬੈਠੇ ਨੇ, ਕਿਉਂ ਬੈਠੇ ਨੇ, ਇਹ ਬਹੁਤ ਵੱਡਾ ਸਵਾਲ ਹੈ। ਤੁਹਾਨੂੰ ਅਸੀਂ ਪਹਿਲਾਂ ਵੀ ਤਸਵੀਰਾਂ ਵਿਖਾਈਆਂ Chandigarh ਦੇ ਰੈਲੀ ਗਰਾਊਂਡ ਦੀਆਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਗਜੀਤ ਸਿੰਘ ਜੀ ਬੈਠੇ ਨੇ ਮਰਨ ਵਰਤ ਤੇ ਤੇ ਕਰਨਵੀਰ ਜੀ ਬੈਠੇ ਨੇ। ਅੱਜ ਇੱਥੇ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ Harpal Cheema ਜੀ ਤੇ Punjab ਕਿਸਾਨ ਵਿੰਗ ਦੇ ਜੋ ਪ੍ਰਧਾਨ ਨੇ ਕੁਲਤਾਰ ਸਿੰਘ ਸੰਧਵਾਂ ਜੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੁਲਤਾਰ ਜੀ, ਕਿਵੇਂ ਵੇਖਦੇ ਹੋ ਕਿਸਾਨ ਅੱਜ ਜੋ ਪੂਰੀ ਦੁਨੀਆ ਦਾ, ਸਾਰੇ ਲੋਕਾਂ ਦਾ ਢਿੱਡ ਭਰਦਾ ਹੈ, ਅੱਜ ਉਹ ਆਪ ਮਰਨ ਵਰਤ ਤੇ ਬੈਠਾ ਹੈ ਰੋਟੀ ਤੇ ਪਾਣੀ ਛੱਡ ਕੇ, ਤੇ ਪ੍ਰਸ਼ਾਸਨ ਦਾ ਜੋ ਰਵੱਈਆ ਹੈ, ਇਹਨਾਂ ਸਾਰਾ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਕਿਸਾਨਾਂ ਦਾ ਮੁੱਦਾ ਨਹੀਂ, ਇਹ ਦੇਸ਼ ਦਾ ਮੁੱਦਾ। ਸੱਤਰ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਆ ਔਰ ਤੁਸੀਂ ਸਾਰਾ ਕੁਛ ਹੀ ਮਤਲਬ ਕਿਸਾਨ ਇੱਥੇ ਬੈਠਾ, ਘਰ-ਬਾਰ ਛੱਡ ਕੇ ਇੱਥੇ ਬੈਠਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਪ੍ਰਧਾਨ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ, ਤੇ ਨਾਲ ਇਹਨਾਂ ਦੇ ਸਾਥੀ ਸਾਰੇ ਜਿਹੜੇ ਬੈਠੇ ਨੇ, ਸਾਰੇ ਆਏ ਆ। ਇਹ ਕੰਮਕਾਰ ਵਾਲੇ ਬੰਦੇ ਨੇ ਸਾਰੇ, ਇਹ ਇਹ ਦੁਖੀ ਹੈ, ਇਹਨਾਂ ਨੂੰ ਅੱਗੇ ਮੌਤ ਦਿਖਦੀ ਹੈ, ਇਹ ਤਾਂ ਇੱਥੇ ਆ ਕੇ ਬੈਠੇ ਆ। ਇਹਨਾਂ ਦੀ ਗੱਲ ਸੁਣੋ, ਤੁਸੀਂ ਇਹਨਾਂ ਦਾ ਬਿਜਲੀ ਪਾਣੀ ਬੰਦ ਕਰਤਾ। ਮਤਲਬ ਇਹ ਇਹ ਜਿਹੜੀ ਮਨੁੱਖੀ ਅਧਿਕਾਰਾਂ ਦਾ ਹਨਨ ਹੈ, ਇਹ ਬੇਸਿਕ ਅਧਿਕਾਰ ਆ। ਅਸੀਂ ਕੋਈ ਅਸੀਂ ਕੋਈ ਮਤਲਬ ਅਪਰਾਧੀ ਥੋੜ੍ਹੀ ਆ, ਅਸੀਂ ਕੋਈ ਦੁਸ਼ਮਣ ਦੇਸ਼ ਦੇ ਵਾਸੀ ਆ, ਅਸੀਂ ਇਸ ਦੇਸ਼ ਦੇ ਅੰਨਦਾਤਾ ਆ, ਉਹਨਾਂ ਦੇ ਬੱਚੇ ਆ ਅਸੀਂ ਇੱਥੇ। ਸਾਡੀ ਗੱਲ ਤਾਂ ਸੁਣ ਲਓ ਤੁਸੀਂ। ਸਾਡਾ ਤੁਸੀਂ ਪਾਣੀ ਬੰਦ ਕਰਤਾ, ਸਾਨੂੰ ਤੁਸੀਂ ਮਤਲਬ ਅਪਰਾਧੀਆਂ ਵਾਂਗੂ ਟਰੀਟ ਕਰਦੇ ਹੋ। ਉਹ ਬੰਦੇ ਬਾਹਰ ਬਹਿਣ ਜਾਂਦੇ ਆ ਇੱਥੇ ਨਾਲ ਜੰਗਲ 'ਚ, ਕਹਿੰਦੇ ਤੁਸੀਂ ਲੱਕੜ ਕੱਟਣ ਆਏ ਹੋ, ਮਤਲਬ ਤੁਸੀਂ ਡਰਾਉਂਦੇ ਹੋ ਸਾਨੂੰ। ਸੋ ਅਸੀਂ ਮਤਲਬ ਇਹ ਅਸੀਂ ਅਸੀਂ ਕਿਸਾਨਾਂ ਦੇ ਬੱਚੇ ਹੋਣ ਦੇ ਨਾਤੇ ਅੱਜ ਇੱਥੇ ਆਏ ਆ। ਅਸੀਂ ਕਿਸੇ ਪੋਲੀਟੀਕਲ ਪਲੈਂਕ ਵਾਸਤੇ ਜਾਂ ਪੋਲੀਟੀਕਲ ਗੱਲ ਵਾਸਤੇ ਇੱਥੇ ਨਹੀਂ ਆਏ। ਅਸੀਂ ਕਿਸਾਨਾਂ ਦੇ ਬੱਚੇ ਆ, ਅਸੀਂ ਮਰ ਰਹੇ ਹਾਂ, ਅਸੀਂ ਤਾਂ ਇੱਥੇ ਆਏ।
ਕੁਲਤਾਰ ਜੀ, ਤੁਸੀਂ ਕਿਹਾ ਕਿਸਾਨਾਂ ਦੇ ਬੱਚੇ ਹੋ, ਤੁਸੀਂ ਆਪ ਕਿਸਾਨੀ ਨਾਲ ਜੁੜੇ, ਤੁਹਾਡਾ ਪਰਿਵਾਰ ਜੁੜਿਆ ਰਿਹਾ ਹੈ। ਕਿਵੇਂ ਵੇਖਦੇ ਹੋ ਅੱਜ ਬਜਟ ਵੀ ਪੇਸ਼ ਕੀਤਾ ਗਿਆ ਹੈ, ਕੇਂਦਰ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਤੇ ਮੱਧਮ ਵਰਗ ਨੂੰ ਧਿਆਨ ਵਿੱਚ ਰੱਖ ਕੇ ਬਜਟ ਪੇਸ਼ ਕੀਤਾ ਗਿਆ ਹੈ। ਛੇ ਹਜ਼ਾਰ ਰੁਪਏ ਸਾਲਾਨਾ ਜੋ ਅਨਾਉਂਸਮੈਂਟ ਕੀਤੀ ਗਈ ਹੈ ਕਿਸਾਨਾਂ ਦੇ ਲਈ, ਕਰੀਬ ਪੰਦਰਾਂ ਤੋਂ ਸੋਲਾਂ ਸਤਾਰਾਂ ਰੁਪਏ ਪਰ ਦਿਨ ਜੇ ਐਵਰੀ ਡੇ ਦਾ ਅਸੀਂ ਲਾਈਏ, ਤੁਸੀਂ ਕਿਵੇਂ ਵੇਖਦੇ ਹੋ ਕਿ ਜਾਇਜ਼ ਹੈ?
ਉਹ ਇਹ ਤਾਂ ਜੀ ਇਹ ਜੁਮਲੇਬਾਜ਼ਾਂ ਦੀ ਸਰਕਾਰ ਆ, ਇਹ ਵੀ ਜੁਮਲਾ ਹੈ। ਤੁਸੀਂ ਸਾਡੀਆਂ ਆਮਦਨਾਂ ਦੁੱਗਣੀਆਂ ਕਰਦੇ ਸੀ ਤੁਸੀਂ ਤਾਂ, ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਦੇ ਸੀ ਤੁਸੀਂ ਤਾਂ, ਮੁੜ ਕੇ ਮੁੜ ਕੇ ਤੁਸੀਂ ਉਹੀ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਦਾਇਰ ਕਰਦਾ। ਮਤਲਬ ਸਾਨੂੰ ਤੁਸੀਂ ਹਮੇਸ਼ਾ ਜੁਮਲਿਆਂ 'ਚ ਹੀ ਰੱਖੋਗੇ। ਇਹ ਵੀ ਇੱਕ ਵੱਡਾ ਜੁਮਲਾ ਹੈ। ਇਹ ਛੇ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ। ਸਾਰੀਆਂ ਜਿਹੜੀਆਂ ਐਮ ਐਸ ਸਵਾਮੀਨਾਥਨ ਦੀ ਰਿਪੋਰਟ ਆ, ਉਹਦੇ 'ਚ ਉਹਦੀ ਜੇ ਦਿੱਲੀ ਸਰਕਾਰ ਇਹ ਸੋਚ ਸਕਦੀ ਹੈ ਵੀ ਅਸੀਂ ਲਾਗੂ ਕਰਨੇ, ਤੇ ਇਹ ਤਾਂ ਵੱਡੀਆਂ ਸਰਕਾਰਾਂ ਨੇ।
ਹਿੰਦੁਸਤਾਨ ਦੀ ਸਰਕਾਰ ਤਾਂ ਬਹੁਤ ਵੱਡੀ ਹੈ। ਉਹ ਸਿਰਫ ਤੇ ਸਿਰਫ ਸਿੱਧੀ ਗੱਲ ਹੈ, ਇਹ ਸਾਡੀਆਂ ਪੈਲੀਆਂ ਵਿਕਾਉਣੀਆਂ ਚਾਹੁੰਦੇ ਆ, ਸਾਨੂੰ ਘਸਿਆਰੇ ਬਣਾਉਣਾ ਚਾਹੁੰਦੇ ਆ। ਇਹ ਕਿਸਾਨ ਹਿਤੈਸ਼ੀ ਨਹੀਂ, ਇਹ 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 ਕਾਰਪੋਰੇਟ ਵਰਲਡ ਦੇ ਇਹ ਬੰਦੇ ਨੇ। ਇਹ ਸਿਰਫ ਜੇ ਨੌਂ ਲੱਖ ਕਰੋੜ ਇਹ ਪਿਛਲੇ ਪੰਜਾਂ ਸਾਲਾਂ 'ਚ ਇਹ ਫੈਕਟਰੀਆਂ ਨੂੰ ਦੇ ਸਕਦੇ, ਤੇ ਅੱਠ ਲੱਖ ਕਰੋੜ ਕਿਸਾਨਾਂ ਨੂੰ ਕਿਉਂ ਨਹੀਂ ਮਾਫ ਕਰ ਸਕਦੇ ਬਈ? ਸਿਰਫ ਤੇ ਸਿਰਫ ਔਰ ਜਿਹੜੀ ਸੱਤਰ ਪਰਸੈਂਟ ਆਬਾਦੀ ਹੈ ਸਾਡੀ ਕਿਸਾਨਾਂ ਦੀ, ਉਹ ਵੀਹ ਪੱਚੀ ਪਰਸੈਂਟ ਵਾਲੇ ਲੋਕਾਂ ਨੂੰ ਤੁਸੀਂ ਸਾਰਾ ਪੈਸਾ ਦੇਈ ਜਾਂਦੇ ਹੋ। ਮਤਲਬ ਇਹ ਸਾਨੂੰ ਮਾਰਨ ਦੀ ਸਾਜ਼ਿਸ਼ ਹੈ ਔਰ ਅਸੀਂ ਹੁਣ ਮਰਾਂਗੇ ਨਹੀਂ। ਅਸੀਂ ਅਸੀਂ ਬੈਠੇ ਹਾਂ, ਅਸੀਂ ਲੜਾਈ ਤੋਂ ਅਸੀਂ ਨਾਲ ਬੈਠੇ ਸਾਰਿਆਂ ਦੇ ਇਹਨਾਂ ਦੇ।
ਬਿਲਕੁਲ ਨਾਲ ਬੈਠੇ ਨੇ ਕੁਲਤਾਰ ਸਿੰਘ ਸੰਧਵਾਂ ਜੀ, Harpal Cheema ਜੀ ਵੀ ਸਾਡੇ ਨਾਲ ਨੇ। ਚੀਮਾ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਇਹਨਾਂ ਦੀ ਲੜਾਈ ਨਾ ਸਿਰਫ ਕੇਂਦਰ ਸਰਕਾਰ ਦੇ ਖਿਲਾਫ, Punjab ਸਰਕਾਰ ਦੇ ਖਿਲਾਫ ਵੀ ਹੈ। ਆਮ ਆਦਮੀ ਪਾਰਟੀ ਦੇ ਕੋਲ ਕੋਈ ਹੱਲ ਹੈ ਇਸ ਚੀਜ਼ ਦਾ? ਕਿਉਂਕਿ ਇਹਨਾਂ ਦੀ ਮੰਗ ਹੈ ਕਿ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਜੋ ਕੇਂਦਰ ਸਰਕਾਰ ਨੇ ਵਾਅਦਾ ਵੀ ਕੀਤਾ ਸੀ ਚੋਣਾਂ ਤੋਂ ਪਹਿਲਾਂ ਤੇ Punjab ਸਰਕਾਰ ਨੇ ਵੀ ਕੀਤਾ ਸੀ ਪੂਰਨ ਕਰਜ਼ਾ ਮਾਫ ਕੀਤਾ ਜਾਵੇਗਾ, ਲੇਕਿਨ ਹੁਣ ਜੋ ਹਾਲ ਨੇ ਉਸ ਤੋਂ ਤੁਸੀਂ ਵੀ ਜਾਣੂ ਹੋ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇਹ ਸਾਰੇ ਮਸਲੇ ਦਾ ਜਿਹੜਾ ਹੱਲ ਆ ਉਹ ਸਵਾਮੀਨਾਥਨ ਰਿਪੋਰਟ ਲਾਗੂ ਹੋਣੀ ਆ। ਨਾ ਕੋਈ ਛੇ ਹਜ਼ਾਰ ਨਾਲ ਠੀਕ ਹੋਣਾ, ਨਾ ਕਰਜ਼ੇ ਮਾਫੀ ਨਾਲ ਠੀਕ ਹੋਣਾ। ਜਦ ਤੱਕ ਸਵਾਮੀਨਾਥਨ ਰਿਪੋਰਟ ਜਿਹੜੀ ਹੈਗਾ ਲਾਗੂ ਨਹੀਂ ਹੁੰਦੀ, ਕਿਸਾਨ ਦੀ ਹਾਲਤ ਠੀਕ ਨਹੀਂ ਹੋ ਸਕਦੀ। ਉਹ ਰਿਪੋਰਟ ਆ ਜਿਹੜੀ ਇੱਕੋ ਇੱਕ ਹੱਲ ਆ ਕਿਸਾਨ ਦੇ ਮਸਲੇ ਦਾ। ਚਾਹੇ ਜਿੰਨੇ ਵੀ ਜਿਹੜੀ ਜਦ ਤੱਕ ਡਾਈਵਰਸੀਫਿਕੇਸ਼ਨ ਨਹੀਂ ਆਉਂਦੀ Punjab ਵਿੱਚ, ਹਿੰਦੁਸਤਾਨ 'ਚ ਨਹੀਂ ਆਉਂਦੀ, Punjab ਦਾ ਹਿੰਦੁਸਤਾਨ ਦਾ ਕਿਸਾਨ ਜਿਹੜਾ ਤਾਂ ਆਰਥਿਕ ਤੌਰ ਤੇ ਕੋਈ ਹੱਲ ਨਹੀਂ ਹੋ ਸਕਦਾ। ਮੈਂ ਸਮਝਦਾ ਸਵਾਮੀਨਾਥਨ ਰਿਪੋਰਟ ਜਿਹੜੀ ਹੈਗੀ ਆ ਉਹ ਲਾਗੂ ਕਰਨੀ ਚਾਹੀਦੀ ਆ। ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਸੀ, ਚਾਹੇ ਬੀਜੇਪੀ ਦੀ ਸਰਕਾਰ ਸੀ, ਜਦੋਂ ਚੋਣ ਮੈਨੀਫੈਸਟੋ ਜਾਰੀ ਹੋਏ ਸੀ ਇਹਨਾਂ ਦੋਨਾਂ ਪਾਰਟੀਆਂ ਦੇ ਤਾਂ ਸਪਸ਼ਟ ਲਿਖਿਆ ਸੀਗਾ ਵੀ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਹੁਣ ਉਹ ਛੇ ਹਜ਼ਾਰ ਰੁਪਏ ਦੀ ਗੱਲ ਕਰ, ਛੇ ਹਜ਼ਾਰ ਬੜੀ ਨਿਗੂਣੀ ਰਾਸ਼ੀ ਆ। ਮੈਂ ਸਮਝਦਾ ਕਿਸਾਨਾਂ ਨਾਲ ਬਹੁਤ ਵੱਡਾ ਕੋਝਾ ਮਜ਼ਾਕ ਹੋ ਰਿਹਾ। ਕਿਸਾਨ ਯੂਨੀਅਨ ਜਿਹੜੀ ਧਰਨੇ ਤੇ ਬੈਠੀ ਆ, ਅੱਜ ਬਹੁਤ ਵੱਡੀ ਮੰਗ ਆ, ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ, ਨਾਲ ਆ, ਜਿਸ ਤਰ੍ਹਾਂ ਦਾ ਵੀ ਹੱਲ ਕਰਾਂਗੇ। ਔਰ ਸਭ ਤੋਂ ਵੱਡੀ ਜਿਹੜੀ ਦੁੱਖ ਦੀ ਗੱਲ ਹੈਗੀ ਆ ਉਹ ਪਾਣੀ ਬੰਦ ਕਰਨਾ, ਪਾਣੀ ਤੇ ਬਿਜਲੀ ਬੰਦ ਕਰਨਾ ਦੀ ਨਿਖੇਧੀ ਕਰਦੇ ਹਾਂ। ਅਸੀਂ ਪ੍ਰਸ਼ਾਸਨ ਨੂੰ ਮਿਲਾਂਗੇ ਕਿਉਂਕਿ ਬੇਸਿਕ ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਹਨਨ ਆ ਮਨੁੱਖੀ ਅਧਿਕਾਰ ਉਹ ਪੂਰਾ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਜਾ ਕੇ ਸਾਡੇ ਸਮੁੱਚੇ ਐਮਐਲਏ ਸਾਹਿਬਾਨ ਸਾਰੇ ਆਏ ਨੇ, ਜੈ ਕਿਸ਼ਨ ਰੋੜੀ ਜੀ, ਕੁਲਤਾਰ ਜੀ ਤੇ ਹੋਰ ਕੁਲਵੰਤ ਸੰਧਵਾਂ ਜੀ, ਸਾਰੇ ਜਾ ਕੇ ਮਿਲ ਕੇ ਆਉਣੇ ਹੈਗੇ।
ਚੀਮਾ ਸਾਹਿਬ, ਆਮ ਆਦਮੀ ਪਾਰਟੀ ਕਿਸਾਨਾਂ ਲਈ ਕੀ ਕੁਝ ਦਾਅਵੇ ਜਾਂ ਵਾਅਦੇ ਅਸੀਂ ਜੇ ਕਹੀਏ ਕਰ ਸਕਦੀ ਹੈ ਜਾਂ ਕਰੇਗੀ? ਕਿਸਾਨਾਂ ਲਈ ਤੁਸੀਂ ਕੀ ਸੋਚਦੇ ਹੋ ਕੀ ਕੁਝ ਹੋਣਾ ਚਾਹੀਦਾ? ਕਿਉਂਕਿ ਜੇ ਜੇਕਰ ਅੱਜ ਕਿਸਾਨ ਧਰਨੇ ਤੇ ਹੈ, ਆਮ ਆਦਮੀ ਪਾਰਟੀ ਕਿਵੇਂ ਵੇਖਦੀ ਹੈ ਕਿ ਕਿਵੇਂ ਹੱਲ ਕੱਢਿਆ ਜਾਵੇ?
ਦੇਖੋ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਦਿੱਲੀ ਵਿੱਚ ਬਣੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਅਰਵਿੰਦ ਕੇਜਰੀਵਾਲ ਨੇ ਸਰਵੇ ਕਰਵਾਇਆ ਗਿਆ, ਬੜੀ ਜਲਦੀ ਰਿਪੋਰਟ ਜਿਹੜੀ ਹੈਗੀ ਆ ਵਿਦਨ ਟੂ ਥ੍ਰੀ ਮੰਥ ਉੱਥੇ ਲਾਗੂ ਹੋ ਰਹੀ ਆ। ਆਮ ਆਦਮੀ ਪਾਰਟੀ ਸੋਚਦੀ ਆ ਸਮੁੱਚੇ ਹਿੰਦੁਸਤਾਨ 'ਚ, Punjab ਦੇ ਵਿੱਚ ਸਵਾਮੀਨਾਥਨ ਰਿਪੋਰਟ ਲਾਗੂ ਹੋਣ ਕਰਕੇ ਹੀ ਜਿਹੜਾ ਹੱਲ ਹੋ ਸਕਦਾ ਹੈਗਾ।
ਤੇ ਬਿਲਕੁਲ ਸਵਾਮੀਨਾਥਨ ਦੀ ਜੋ ਰਿਪੋਰਟ ਹੈ ਉਹ ਲਾਗੂ ਕਰਕੇ ਹੀ ਹੱਲ ਹੋ ਸਕਦਾ ਹੈ। ਲੇਕਿਨ ਇਹ ਮੁੱਦਾ ਜੇ ਦੇਖਿਆ ਜਾਵੇ, ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ ਹੋਣ ਜਾਂ ਫਿਰ ਹੋਰ ਜੋ ਵਿਧਾਇਕ ਪਹੁੰਚੇ ਨੇ, ਸਿਆਸੀਕਰਨ ਨਹੀਂ, ਇਹ ਮੁੱਦਾ ਕਿਸਾਨਾਂ ਦਾ ਨਹੀਂ, ਇਹ ਮੁੱਦਾ ਸਾਰੇ ਦੇਸ਼ ਵਾਸੀਆਂ ਦਾ ਹੈ, ਕਿਉਂਕਿ ਰੋਟੀ ਅਸੀਂ ਸਾਰੇ ਖਾਂਦੇ ਹਾਂ। ਤਾਂ ਇਹਨੂੰ ਸਿਆਸੀਕਰਨ ਨਾ ਕੀਤਾ ਜਾਵੇ, ਕਿਸਾਨਾਂ ਦੀ ਮੁਸ਼ਕਲ ਦਾ, ਪਰੇਸ਼ਾਨੀ ਦਾ ਹੱਲ ਕੱਢਿਆ ਜਾਵੇ ਤਾਂ ਜੋ ਕਿਸਾਨ ਖੁਸ਼ ਰਹੇ ਤੇ ਸਾਡਾ ਦੇਸ਼ ਵੀ ਖੁਸ਼ਹਾਲ ਬਣੇ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Chandigarh.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।